ਛੱਡੋ ਵਾਲ ਮੰਮੀ ਮੇਰੇ। ਤੁਸੀਂ ਕੀ ਸਮਝਿਆ ਹੋਇਆ ਮੈਨੂੰ ਹੈ? ਕਿੰਨਾ ਕੁ ਮਾਰ ਕੁੱਟ ਲਓਗੇ ਤੁਸੀਂ ਮੈਨੂੰ? ਜਿੰਨੀ ਜਿੰਨੀ ਵਾਰ ਤੁਸੀਂ ਮੇਰੇ ਤੇ ਹੁਣ ਜ਼ੁਲਮ ਕਰੋਗੇ ਨਾ, ਸਮਝ ਲਓ ਕਿ ਓਨੀ ਵਾਰ ਤੁਸੀਂ ਹਾਰੋਗੇ ਮੇਰੇ ਤੋਂ।
ਆ ਜਿਹੜਾ ਮਕਸਦ ਆ ਨਾ ਜਸ਼ਨ ਨੂੰ ਲਿਆਉਣ ਦਾ, ਉਹ ਪੂਰਾ ਹੋ ਲੈਣ ਦੇ, ਫਿਰ ਚਾਹੇ ਦੋਹਾਂ ਨੂੰ ਕੱਢ ਕੇ ਮਰੀ। ਆ ਜਾਓ ਮੰਮੀ, ਟਕਾਈ ਨਾਲ ਆਓ, ਕੋਈ ਨਹੀਂ, ਹੌਲੀ।
ਮੰਮੀ ਨੂੰ ਦਵਾਈ ਦਵਾਉਣ ਚੱਲੇ ਸੀ?
ਹਾਂ ਜਸ਼ਨ, ਮੈਂ ਤੈਨੂੰ ਆਵਾਜ਼ ਮਾਰਨ ਹੀ ਲੱਗਿਆ ਸੀਗਾ। ਤੂੰ ਐ ਕਰ ਮਾੜਾ ਜਾ, ਕੋਈ ਇੱਕ ਨਾ ਦਾ ਨਾ ਕੱਪੜਾ ਲੀੜਾ ਜਿਹਾ ਲਿਆ ਦੇ, ਕਈ ਵਾਰ ਉੱਥੇ ਟਾਈਮ ਲੱਗ ਜਾਂਦਾ ਹਸਪਤਾਲ 'ਚ।
ਮੰਮੀ ਜੀ, ਤੁਸੀਂ ਆਪਣਾ ਧਿਆਨ ਰੱਖੋ, ਜੇ ਕਹੋ ਤਾਂ ਮੈਂ ਚੱਲਾਂ ਨਾਲ।
ਉਹ ਨਹੀਂ ਜਸ਼ਨ।
ਨਹੀਂ ਨਹੀਂ ਪੁੱਤ, ਮੈਂ ਤਾਂ ਇਹਨੂੰ ਕਹਿੰਨੀ ਆ ਤੇ ਕਿਉਂ ਮੇਰੇ ਤੇ ਘਰ ਲਟਾਈ ਜਾਂਦਾ, ਮੇਰੀ ਬਿਮਾਰੀ ਨੂੰ ਕਿਤੇ ਆਰਾਮ ਆਉਣਾ ਪੁੱਤ।
ਓਹੋ ਮੰਮੀ ਜੀ, ਜਦੋਂ ਸਾਡੇ ਕੋਲ ਘਰ 'ਚ ਮਾਂ-ਬਾਪ ਹੈਗੇ ਆ ਨਾ, ਸਭ ਕੁਝ ਹੀ ਆ, ਕੁਝ ਨਹੀਂ ਲਟਾਉਣ ਨੂੰ। ਹੁਣ ਤੁਹਾਡਾ ਇਲਾਜ ਤਾਂ ਕਰਾਉਣਾ ਹੀ ਹੈ।
ਪੁੱਤ ਉਹ ਤਾਂ ਗੱਲ ਠੀਕ ਹੈ, ਪਰ ਪੰਜ ਰੁਪਈਆਂ ਦੀ ਲੱਗ ਜਾਂਦੀ ਆ। ਤੁਸੀਂ ਆਪਣੇ ਬਾਰੇ ਵੀ ਕੁਛ ਸੋਚੋ, ਤੁਹਾਡੇ ਵੀ ਜਵਾਕ ਜੱਲੇ ਹੋਣੇ ਨੇ।
ਮੰਮੀ, ਤੁਸੀਂ ਆਪਣਾ ਇਲਾਜ ਕਰਾਓ, ਕੋਈ ਨਹੀਂ, ਕੱਲ ਕਿਸੇ ਨੇ ਨਹੀਂ ਦੇਖਿਆ, ਪਰਮਾਤਮਾ ਸਭ ਸਹੀ ਕਰੂਗਾ। ਜਸਟ ਤੁਸੀਂ ਰੁਕੋ, ਮੈਂ ਸਮਾਨ ਲੈ ਕੇ ਆਈ।
ਉਹ ਨਾਲੇ ਮੰਮੀ ਪੈਸਿਆਂ ਦੀ ਨਾ ਸੋਚੀ ਜਾਇਆ ਕਰ।
ਮੇਰੀ ਗੱਲ ਤਾਂ ਸੁਣ ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਅਸੀਂ ਤਾਂ ਆ ਹੀ ਜਾਣਾ, ਸਮਾਨ ਨੂੰ ਤੂੰ ਰਹਿਣ ਦੇ।
ਮੰਮੀ, ਕਈ ਵਾਰ ਨਾ ਟਾਈਮ ਲੱਗ ਜਾਂਦਾ, ਰਾਤ ਨੂੰ ਔਖਾ ਹੋ ਜਾਂਦਾ।
ਉਹ ਮੰਮੀ ਕਈ ਵਾਰ ਉੱਥੇ ਦਖਲ ਦੁਖਲ ਕਰ ਲੈਂਦੇ ਹੈਗੇ, ਤਾਂ ਕਰਕੇ ਫਿਰ ਕੰਬਲ ਕੁੰਬਲ ਉੱਥੇ ਔਖਾ ਹੋ ਜਾਂਦਾ।
ਸਹੀ ਗੱਲ ਹੈ। ਮੈਂ ਤਾਂ ਇੰਨੇ ਕਰਮ ਚੰਗੇ ਕੀਤੇ ਹੋਏ ਨੇ ਜਿਹੜਾ ਮੈਨੂੰ ਇੰਨੀਆਂ ਸਿਆਣੀਆਂ ਤੇ ਪਿਆਰ ਕਰਨ ਵਾਲੀਆਂ ਨੂੰਹਾਂ ਮਿਲੀਆਂ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਅਸੀਂ ਤਾਂ ਸਭ ਦਾ ਮਾਣ ਆਦਰ ਕਰਦੇ ਹਾਂ, ਮਾਂ-ਬਾਪ ਨੇ ਇਹੀ ਸਿਖਾਇਆ। ਤੁਸੀਂ ਇੱਦਾਂ ਕਰੋ, ਦੋ ਮਿੰਟ ਰੁਕੋ, ਮੈਂ ਲੈ ਕੇ ਆਈ ਕੱਪੜੇ।
ਚੱਲ ਠੀਕ ਹੈ। ਬੇਜੱਸ ਪੁੱਤ, ਮੈਨੂੰ ਤਾਂ ਇਹੀ ਡਰ ਲੱਗੀ ਜਾਂਦਾ ਆ ਡਿੰਪਲ ਦੀ ਜ਼ਬਾਨ ਗਿੱਠ ਨਿਕਲੀ ਪਈ ਆ, ਇਹ ਮਗਰੋਂ ਜਸ਼ਨ ਨੂੰ ਕੁਛ ਦੱਸ ਨਾ ਦੇਵੇ।
ਉਹ ਮੰਮੀ ਨਹੀਂ ਦੱਸਦੀ ਉਹ, ਤੂੰ ਕਿਉਂ ਡਿੰਪਲ ਦੀ ਟੈਨਸ਼ਨ ਲਈ ਜਾਂਦੀ ਆ? ਨਾਲੇ ਉਹਨੂੰ ਪਤਾ ਨਹੀਂ ਉਹਦੇ ਨਾਲ ਕੀ ਬਣਨੀ ਆ ਜੇ ਦੱਸਤੀ ਉਹਨੇ।
ਉਹਨੂੰ ਪਤਾ ਨਹੀਂ ਨਾ, ਉਹਨੂੰ ਦੋ ਦਿਨ ਮੈਂ ਖੁੱਲ੍ਹ ਤਾਂ ਕੀ ਦੇਤੀ, ਉਹ ਤਾਂ ਮੇਰੇ ਸਿਰ 'ਚ ਗਲੀਆਂ ਕਰਨ ਲੱਗ ਪਈ। ਮੇਰੀ ਗੱਲ ਸੁਣ ਲੈ, ਇਹ ਜਿੱਦਣ ਦੀ ਤੇਰੇ ਵਾਲੀ ਨਾਲ ਰਲੀ ਆ ਨਾ, ਇਹਦੇ ਮਗਰ ਲੱਗ ਕੇ ਜ਼ਬਾਨ ਜ਼ਿਆਦਾ ਚਲਾਉਣ ਲੱਗ ਪਈ, ਇਹਦੀ ਜ਼ਬਾਨ ਬੰਦ ਕਰਨੀ ਪੈਣੀ ਆ।
ਕਿਉਂ ਨਾ ਮੰਮੀ ਹੋਰਾਂ ਦਾ ਇਸੇ ਝੂਠ ਦਾ ਫਾਇਦਾ ਚੱਕਿਆ ਜਾਵੇ। ਕਰਦੀ ਇਹਨਾਂ ਨਾਲ ਵੀ ਗੱਲ ਮੈਂ।
ਉਹ ਨਹੀਂ ਦੱਸਦੀ ਆ, ਕਿੱਧਰ ਆਉਂਦੀ ਆ?
ਆ ਕਿੱਧਰੋਂ ਆ ਗਈ?
ਵਾਹ ਮੰਮੀ ਜੀ ਵਾਹ, ਤੁਸੀਂ ਤਾਂ ਮਾਂ ਪੁੱਤ ਨਾ ਝੂਠ ਬੋਲਣ 'ਚ ਬਹੁਤ ਜ਼ਿਆਦਾ ਹੁਸ਼ਿਆਰ ਹੋ। ਹੱਦ ਪਾਰ ਕਰਤੀ ਤੁਸੀਂ ਤਾਂ ਝੂਠ ਬੋਲ ਬੋਲ ਕੇ।
ਮੈਨੂੰ ਲੱਗਦਾ ਪੁੱਤ ਸਵੇਰ ਦੇ ਛਿੱਤਰ ਖਾਦੇ ਭੁੱਲ ਗਈ, ਹੋਰ ਛਿੱਤਰਾਂ ਦੀ ਲੋੜ ਆ ਤੈਨੂੰ ਹੁਣ।
ਮੰਮੀ ਜੀ, ਤੁਹਾਡਾ ਦਿੱਤਾ ਹੋਇਆ ਜ਼ਖਮ ਤਾਂ ਮੈਂ ਹਾਲੇ ਤੱਕ ਕੋਈ ਵੀ ਨਹੀਂ ਭੁੱਲੀ, ਪਰ ਹੁਣ ਹੁਣ ਮੈਂ ਤੁਹਾਡੇ ਤੋਂ ਡਰਦੀ ਨਹੀਂ। ਆਪਣੇ ਵਾਸਤੇ ਨਾ ਮੈਂ ਆਪ ਖੜੂੰਗੀ।
ਆ ਦੇਖ ਲੈ, ਆਪਣੇ ਵਾਸਤੇ ਆਪ ਖੜੂਗੀ। ਮੇਰੀ ਗੱਲ ਸੁਣਨੀ, ਜਿਹੜੇ ਤੇਰੇ ਆ ਪਰ ਜੇ ਨਵੇਂ ਨਿਕਲੇ ਆ ਨਾ, ਦੇਖ ਲਈ ਕੱਟ ਕੇ ਹੱਥ 'ਚ ਫੜਾ ਦੂੰ। ਜੇ ਮੈਂ ਤੈਨੂੰ ਪਿੰਜਰੇ 'ਚ ਬੰਦ ਕਰਨਾ ਜਾਣਦੀ ਆ ਨਾ, ਤਾਂ ਤੇਰੇ ਮੈਂ ਸਾਹ ਕੱਢਣੇ ਵੀ ਜਾਣਦੀ ਆ। ਰੋਟੀ ਖਾਣ ਜਾਂ ਬੋਲਣ ਤੋਂ ਬਿਨਾਂ ਜੀਭ ਹਿਲਾਈ ਆ ਨਾ, ਤੂੰ ਯਾਦ ਰੱਖੀ ਤੇਰਾ ਮੈਂ ਹਾਲ ਕੀ ਕਰੂੰਗੀ।
ਛੱਡੋ ਵਾਲ ਮੰਮੀ ਮੇਰੇ, ਤੁਸੀਂ ਕੀ ਸਮਝਿਆ ਹੋਇਆ ਮੈਨੂੰ ਹੈ? ਕਿੰਨਾ ਕੁ ਮਾਰ ਕੁੱਟ ਲਓਗੇ ਤੁਸੀਂ ਮੈਨੂੰ? ਜਿੰਨੀ ਜਿੰਨੀ ਵਾਰ ਤੁਸੀਂ ਮੇਰੇ ਤੇ ਹੁਣ ਜ਼ੁਲਮ ਕਰੋਗੇ ਨਾ, ਸਮਝ ਲਓ ਕਿ ਓਨੀ ਵਾਰ ਤੁਸੀਂ ਹਾਰੋਗੇ ਮੇਰੇ ਤੋਂ।
ਉਹ ਭਾਬੀ ਚੁੱਪ ਕਰ ਜਾ, ਮੈਨੂੰ ਲੱਗਦਾ ਤੂੰ ਹੁਣ ਫੇਰ ਛਿੱਤਰ ਖਾਏਂਗੀ।
ਤੂੰ ਵੀ ਚੁੱਪ ਕਰ ਜਾ ਜੱਸ, ਤੈਨੂੰ ਤਾਂ ਬਲਕਿ ਸ਼ਰਮ ਆਉਣੀ ਚਾਹੀਦੀ ਹੈ। ਮਾਂ ਦੇ ਨਾਲ ਲੱਗਿਆ ਹੋਇਆ ਔਰ ਇੱਕ ਕੁੜੀ ਨੂੰ ਵਿਆਹ ਕੇ ਉਹਦੇ ਘਰ ਦੇ ਵਿੱਚ ਲੈ ਕੇ ਆਇਆ ਔਰ ਉਹਦੇ ਨਾਲ ਆਹ ਕੁਛ ਕਰ ਰਿਹਾ। ਮੈਨੂੰ ਤੁਹਾਡੀ ਸਾਰੀ ਹਕੀਕਤਾਂ ਦਾ ਪਤਾ ਹੈ ਔਰ ਜਿਸ ਦਿਨ ਮੈਂ ਉਹਨੂੰ ਤੁਹਾਡੀ ਸਾਰੀਆਂ ਪੋਲਾਂ ਖੋਲਤੀਆਂ ਨਾ, ਤੁਸੀਂ ਰੋਂਦੇ ਫਿਰੋਗੇ। ਸਮਝ ਆ ਗਈ?
ਨਾ ਫਿਰ ਕੀ ਵਿਗਾੜ ਲੇਂਗੀ ਤੂੰ ਜੇ ਤੈਨੂੰ ਪਤਾ ਲੱਗ ਗਿਆ ਪੋਲਾਂ ਖੋਲ ਦੇਂਗੀ ਤੂੰ?
ਮੈਨੂੰ ਲੱਗਦਾ ਇਹਨੂੰ ਜਿਹੜੀ ਆਪਾਂ ਜ਼ਿਆਦਾ ਛੂਟ ਦੇਤੀ ਨਾ, ਇਹ ਮੇਰੇ ਸਿਰ 'ਚ ਗਲੀਆਂ ਕਰਨ ਲੱਗ ਪਈ। ਇਹਦਾ ਕੋਈ ਨਾ ਕੋਈ ਜੱਸ ਹੱਲ ਕਰਨਾ ਹੀ ਪੈਣਾ।
ਬਿਲਕੁਲ ਹੱਲ ਕਰਕੇ ਰੱਖੋ ਮੇਰਾ। ਆ ਹੁਣ ਤੱਕ ਵੀ ਤਾਂ ਤੁਸੀਂ ਰੋਜ਼ ਸਵੇਰ ਤੋਂ ਉੱਠ ਕੇ ਹੱਲ ਹੀ ਕਰਦੇ ਹੋ, ਹੋਰ ਕੀ ਕਰਦੇ ਹੋ ਤੁਸੀਂ?
ਤੂੰ ਹੈ ਵੀ ਉਸੇ ਦੇ ਲੈ ਕੇ ਆ।
ਉਸ ਲਾਇਕ ਤੁਸੀਂ ਮੈਨੂੰ ਬਣਾਇਆ ਆ, ਮੈਂ ਉਸ ਲਾਇਕ ਨਹੀਂ ਸੀਗੀ।
ਤੈਨੂੰ ਆਪਣੇ ਬਾਪ ਦਾ ਜਰਾ ਵੀ ਖਿਆਲ ਨਹੀਂ ਆਉਂਦਾ?
ਬਾਪ ਦੇ ਖਿਆਲ ਕਰਕੇ ਹੀ ਚੁੱਪ ਆ ਮਾਂ ਮੈਂ, ਬਾਪ ਦੇ ਖਿਆਲ ਕਰਕੇ ਹੀ।
ਫੇਰ ਪੁੱਤ ਤੂੰ ਛਿੱਤਰ ਖਾਈ ਚੱਲ।
ਜੱਸ, ਆ ਲਓ ਮੰਮੀ ਦਾ ਸਾਰਾ ਸਮਾਨ ਤੇ ਪੁਰਾਣੇ ਹਸਪੀਟਲ ਵਾਲੀਆਂ ਰਿਪੋਰਟਾਂ ਵੀ ਮੈਂ ਵਿੱਚ ਪਾਤੀਆਂ।
ਸਾਰਾ ਕੁਝ ਪਤਾ ਨਾ ਇਹ ਚ।
ਹਾਂਜੀ, ਤੇ ਮੰਮੀ ਗਰਮ ਪਾਣੀ ਵੀ ਰੱਖਿਆ, ਪੀ ਲਿਓ, ਹਸਪੀਟਲ 'ਚ ਪਾਣੀ ਵਧੀਆ ਨਹੀਂ ਹੁੰਦਾ।
ਠੀਕ ਹੈ ਪੁੱਤ।
ਤੇ ਦੀਦੀ ਤੁਸੀਂ ਇੰਨੀ ਉੱਚੀ ਉੱਚੀ ਕਿਉਂ ਬੋਲੀ ਜਾਂਦੇ ਸੀ?
ਨਹੀਂ ਤਾਂ
ਨਹੀਂ ਨਹੀਂ ਪੁੱਤ, ਇਹਨੇ ਕਿਉਂ ਉੱਚੀ ਬੋਲਣਾ? ਇਹ ਤਾਂ ਮੈਨੂੰ ਕਹਿੰਦੀ ਸੀ ਵੀ ਮੰਮੀ ਤੁਸੀਂ ਚੱਜ ਦੇ ਹਸਪੀਟਲ ਵਿੱਚ ਜਾਓ, ਐਵੇਂ ਮਾੜੇ ਮੋਟੇ ਡਾਕਟਰਾਂ ਕੋ ਫਿਰੀ ਜਾਂਦੇ ਆ, ਰਿਪੋਰਟਾਂ ਵਗੈਰਾ ਕਰਾਓ। ਨਾਲੇ ਇਹ ਕਹਿੰਦੀ ਸੀ ਵੀ ਨਹੀਂ ਤਾਂ ਮੈਂ ਉਹਨਾਂ ਨੂੰ ਬੁਲਾ ਲੈਂਦੀ ਆ ਵੱਡੇ ਪੁੱਤ ਨੂੰ।
ਫਿਰ ਮੰਮੀ ਸਹੀ ਤਾਂ ਕਹਿੰਦੇ ਆ ਦੀਦੀ, ਆਪਾਂ ਬੁਲਾ ਲੈਂਦੇ ਆ ਵੀਰ ਜੀ ਨੂੰ, ਉਹਨਾਂ ਦਾ ਹੋਣਾ ਵੀ ਜ਼ਰੂਰੀ ਹੈ ਇੱਥੇ।
ਮੈਂ ਉਹ ਨਹੀਂ ਨਹੀਂ ਪੁੱਤ, ਮੇਰਾ ਜੱਸ ਪੁੱਤ ਹੈਗਾ ਹੈ ਨਾ ਦਵਾ ਦਾਰੂ ਲਿਆਉਣ ਲਈ, ਉਹਨੂੰ ਕਿਉਂ ਵਿਚਾਰੇ ਨੂੰ ਕੰਮ ਕਰਦੇ ਨੂੰ ਬੁਲਾਉਣਾ ਇੱਥੇ?
ਨਾਲੇ ਗੱਲ ਐ ਆ ਜਸ਼ਨ, ਫਿਰ ਨਾ ਇੱਕ ਜਣੇ ਨੇ ਵੀ ਆ, ਦੋ ਜਣੇ ਵੀ ਉਸੇ ਕੰਮ 'ਚ ਫਰੀ ਜਾਣਗੇ। ਇਹਦੇ ਨਾਲੋਂ ਚੰਗਾ ਇੱਕ ਜਣਾ ਦਾ ਕੰਮ ਲੱਗਿਆ ਨਾ।
ਹੋਰ ਪੁੱਤ, ਨਾਲੇ ਮਾਵਾਂ ਨੂੰ ਤਾਂ ਪੁੱਤਾਂ ਦਾ ਹੌਸਲਾ ਹੀ ਬਹੁਤ ਹੁੰਦਾ। ਬਸ ਇਹ ਤਾਂ ਕਮਾਉਂਦੇ ਸੋਹਣੇ ਲੱਗਦੇ ਆ। ਮੇਰਾ ਕੀ ਆ, ਮੈਂ ਅੱਜ ਹੈਗੀ ਆ, ਕੱਲ ਨੂੰ ਕੀ ਪਤਾ ਹੋਣਾ ਕਿ ਨਹੀਂ ਹੋਣਾ। ਦੁੱਖ ਹੀ ਏਦਾਂ ਦਾ ਲੱਗ ਗਿਆ।
ਮੰਮੀ
ਮੰਮੀ ਚਲੋ ਆਪਾਂ ਚੱਲੀਏ, ਤੁਸੀਂ ਗੱਡੀ 'ਚ ਬੈਠੋ।
ਮੰਮੀ ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰੀ ਜਾਂਦੇ ਹੋ? ਆਪਾਂ ਵੀਰ ਜੀ ਨੂੰ ਫੋਨ ਕਰ ਦਿੰਦੇ ਆ ਦੀਦੀ, ਇੱਕ ਵਾਰ ਆ ਜਾਣਗੇ ਉਹ।
ਨਹੀਂ ਨਹੀਂ ਪੁੱਤ, ਉਹਨੂੰ ਕਿਉਂ ਫੋਨ ਕਰਨਾ? ਬਸ ਤੈਨੂੰ ਕਹਿ ਤਾ ਨਾ, ਜੱਸ ਤੇ ਤੂੰ ਹੈਗੇ ਆ ਨਾ।
ਚਲੋ ਕੋਈ ਨਹੀਂ ਮੰਮੀ ਜੀ, ਫਿਰ ਮੈਂ ਨਾਲ ਚੱਲ ਪੈਂਦੀ ਹਾਂ ਤੁਹਾਡੇ ਹਸਪੀਟਲ।
ਚੱਲ ਮੰਮੀ।
ਨਹੀਂ ਨਹੀਂ ਪੁੱਤ, ਜੱਸ ਹੈਗਾ।
ਫਿਰ ਘਰੇ ਨਹੀਂ ਹੈਗਾ ਜਸ਼ਨ ਕੋਈ।
ਤੁਸੀਂ
ਜਸ਼ਨ, ਤੂੰ ਅੰਦਰ ਜਾ, ਮੈਂ ਮੰਮੀ ਨੂੰ ਛੱਡ ਕੇ ਆਉਂਦੀ ਹਾਂ।
ਆ ਜਾਓ ਮੰਮੀ, ਤੁਸੀਂ ਬੈਠੋ ਗੱਡੀ 'ਚ।
ਮੰਮੀ ਜੀ,
ਅਸੀਂ ਆ ਜਾਣਾ,
ਮੈਨੂੰ ਪਤਾ ਆ, ਔਰ ਜੇ ਅੱਜ ਸ਼ਾਮ ਤੱਕ ਤੁਸੀਂ ਮੇਰੀ ਉਹਨਾਂ ਨਾਲ ਫੋਨ ਤੇ ਗੱਲ ਨਾ ਨਾ ਕਰਾਈ ਤਾਂ ਤੁਸੀਂ ਆਪਣਾ ਹਿਸਾਬ ਲਗਾ ਲਿਓ।
ਅਸੀਂ ਆ ਜਾਣਾ ਸ਼ਾਮ ਨੂੰ। ਜੇ ਸ਼ਾਮ ਤੱਕ ਕੋਈ ਤੂੰ ਊਚ ਨੀਚ ਕੀਤੀ, ਜਸ਼ਨ ਨਾਲ ਗੱਲ ਕੀਤੀ ਸਾਡੇ ਬਾਰੇ, ਜੱਸ ਬਾਰੇ ਜਾਂ ਮੇਰੇ ਬਾਰੇ ਜਾਂ ਆਪਣੇ ਘਰ-ਬਾਰ ਬਾਰੇ, ਤਾਂ ਦੇਖੀ ਸਹੀ ਤੇਰਾ ਮੈਂ ਹਾਲ ਕੀ ਕਰਦੀ ਆਂ। ਸ਼ਾਮ ਨੂੰ ਚਾਰ ਵਜੇ ਮੈਂ ਆਈ। ਲੈ ਚਲ ਦਫਾ ਹੋ।
ਉਹ ਮੰਮੀ, ਇਹਦੇ ਨਾਲ ਕਿੰਨਾ ਮਰਜ਼ੀ ਮੱਥਾ ਮਾਰੀ ਜਾ, ਕੋਈ ਫਾਇਦਾ ਮੈਂ ਇਸ ਮੂਹਰੇ ਬੀਨ ਵਜਾਉਣ ਦਾ?
ਜੇ ਇਹਨੇ ਦੱਸਤਾ ਨਾ, ਚੱਲ।
ਕੁਛ ਨਹੀਂ ਦੱਸਦੀ, ਤੂੰ ਉੱਧਰ ਬੈਠ ਮੰਮੀ ਗੱਡੀ 'ਚ। ਇੱਧਰ ਕਿੱਧਰ ਜਾਨੀ ਆ ਤੂੰ? ਚਲਾਉਣੀ ਆ ਗੱਡੀ?
ਦਿਮਾਗ ਖਰਾਬ ਕੀਤਾ ਪਿਆ ਇਸ ਜਨਾਨੀ ਨੇ ਮੇਰਾ। ਇਹਨੂੰ ਤਾਂ ਆ ਕੇ ਲੋਟ ਕਰਦੀ ਆ ਮੈਂ।
ਤੇ ਉਹ ਜਮਾ ਉਹ ਬੇੜਾ ਗਰਕ ਕਰਤਾ ਓਏ, ਹੁਣ ਮੈਂ ਕੀ ਜਵਾਬ ਦੇਊਂ?
ਆ ਵੀ ਟਰੈਵਲ ਜੀ। ਉਹ ਕੀ ਹੋ ਗਿਆ ਤੈਨੂੰ?
ਓਏ ਹੋਣਾ ਕੀ ਆ ਛੋਟਿਆ, ਆਪਾਂ ਤਾਂ ਜਮਾਂ ਲੁੱਟੇ ਗਏ ਆਪਾਂ।
ਕਾਹਦੇ ਪਿੱਛੇ ਰੋਈ ਜਾਂਦਾ ਬਾਈ? ਉਹ ਕਿਉਂ ਪੱਟੇ ਗਏ ਬਾਈ, ਕਿਉਂ ਰੋਈ ਜਾਂਦਾ ਤੂੰ?
ਉਹ ਮੈਂ ਹੁਣ ਤੈਨੂੰ ਕੀ ਦੱਸਾਂ ਛੋਟਿਆ, ਜਮਾਂ ਮਾਰਤੇ।
ਗੱਲ ਤਾਂ ਦੱਸ ਵੀ ਕਿਹਨੇ ਮਾਰਤਾ ਤੈਨੂੰ, ਕਿਹਦੇ ਨਾਲ ਪੰਗਾ ਲੈ ਕੇ ਆ ਗਿਆ ਬਾਹਰੇ?
ਉਹ ਉਹ ਮੈਂ ਲੜਿਆ ਨਹੀਂ ਛੋਟਿਆ, ਉਹ ਤੇਰੇ ਯਾਦ ਨਹੀਂ ਆਪਾਂ ਉਹ ਕੰਪਨੀ 'ਚ ਪੈਸੇ ਲਾਏ ਸੀ?
ਲੜ ਪਿਆ ਕਿਸੇ ਨਾਲ?
ਕਿਹੜੀ ਕੰਪਨੀ ਬਾਪੂ, ਕਿਹਦੀ ਗੱਲ ਕਰਦੇ ਹੋ?
ਉਹ
ਓਏ ਛੋਟਿਆ, ਉਹ ਭੱਜ ਗਏ, ਤੇਰੇ ਯਾਦ ਨਹੀਂ?
ਉਹ ਤੇਰਾ
ਲੈ, ਆਏ ਕੰਪਨੀ ਵਾਲੇ ਕਿਵੇਂ ਭੱਜ ਜਾਣਗੇ? ਤੂੰ ਜਾ ਕੇ ਪਤਾ ਕਰ, ਵੱਡੀਆਂ ਕੰਪਨੀਆਂ ਨਹੀਂ ਭੱਜਦੀਆਂ ਹੁੰਦੀਆਂ।
ਓ ਮਾਂ, ਕਿਹੜੀ ਕੰਪਨੀ, ਗੱਲ ਕੀ ਚੱਲ ਮੈਨੂੰ ਦੱਸ ਤਾਂ ਦੇ।
ਨਾ ਕਹਿੰਦੀ ਜਾ ਕੇ ਪਤਾ ਕਰ। ਉਹ ਮੇਰੇ ਧੌਲੇ ਹਾਂ ਐਵੇਂ ਆਏ ਨੇ, ਮੈਂ ਸਾਰਾ ਕੁਝ ਦੇਖ ਕੇ ਆਇਆ। ਜੇ ਮੈਂ ਉੱਥੇ ਦੇਖ ਕੇ ਆਇਆ ਤਾਂ ਹੀ ਮੈਂ ਮ- ਮੈਨੂੰ ਤਾਂ ਤਰਤੱਲੀ ਪੈ ਗਈ ਵੀ ਆਹ ਕੀ ਹੋ ਗਿਆ।
ਮੈਂ ਮਰ ਜਾ।
ਚਾਚਾ, ਗੱਲ ਕੀ ਹੋਈ ਹੈ ਮੈਨੂੰ ਦੱਸ ਤਾਂ ਦੇ, ਕਿਹਦੀ ਕੰਪਨੀ, ਉਹ ਗੱਲ ਕੀ ਹੋ ਗਈ?
ਉਹ ਜਵਾਕਾਂ ਵਾਂਗੂ ਲੱਗਿਆ ਪਿਆ, ਤੂੰ ਗੱਲ ਦੱਸ।
ਓਏ
ਮੈਨੂੰ ਆਏ ਤਾਂ ਦੱਸ ਦੇ, ਪੈਸੇ ਕਿੰਨੇ ਲਾਏ ਸੀ ਉਹ ਚ ਮੱਚੜੇ?
ਉਹ ਦਸ ਲੱਖ ਰੁਪਇਆ ਲਾਇਆ ਸੀਗਾ ਬਾਈ ਨੇ ਕੰਪਨੀ ਜੀ ਚ, ਸਾਂਝਾ ਹੀ ਆ ਸਰ।
ਦਸ ਲੱਖ? ਬੂ ਮੈਂ ਮਰ ਜਾ।
ਹਾਂ।
ਆਪਣੇ ਪੈਸੇ ਲਾਏ ਨੇ
ਆਹੋ।
ਨਾ ਦਸ ਲੱਖ ਕਿਵੇਂ ਪੂਰਾ ਹੋਊਗਾ?
ਹਾਏ ਓਏ ਹਾਏ
ਲੈ ਐਵੇਂ ਮੈਂ ਪਤਾ ਕਰਕੇ ਆਉਣਾ। ਤੁਸੀਂ ਉਹੀ ਬਾਪੂ ਤੈਨੂੰ ਗਲਤ ਫਹਿਮੀ ਹੋ ਗਈ, ਉਹ ਕਿਸੇ ਨੇ ਉਹੀ ਕਹਿਤਾ ਹੂੰ, ਮੈਂ ਪਤਾ ਕਰਦਾ।
ਓਏ ਪੁੱਤ,
ਹਾਏ, ਜੇ ਆਪਾਂ ਨੂੰ ਸੱਚੀ ਇੰਨਾ ਘਾਟਾ ਪੈ ਗਿਆ ਹੋਇਆ, ਆਪਾਂ ਕੀ ਕਰਾਂਗੇ?
ਓਏ ਚੋਰਾਂ ਦੇ ਵੀ ਕੋਈ ਪੈਰ ਹੁੰਦੇ ਨੇ, ਉਹ ਭੱਜ ਗਏ ਓਏ ਹੋ। ਹੁਣ ਮੈਂ ਕੀ?
ਉਹ ਬਾਪੂ ਮੇਰੀ ਮੇਰੀ ਗੱਲ ਤਾਂ ਸੁਣ, ਤੂੰ ਕਿਉਂ ਬਲੱਡ ਵਧਾਇਆ? ਮੈਂ ਤੈਨੂੰ ਕਹੀ ਜਾਂਦਾ, ਮੈਂ ਪਤਾ ਤਾਂ ਕਰ ਲਾਂ, ਫੇਰ ਕਰਨੀ ਜਿਹੜਾ ਕੁਛ ਕਰਨਾ ਤੇ।
ਉਹ ਤੂੰ ਕੀ ਪਤਾ ਕਰੇਗਾ? ਹੁਣ ਮੈਂ ਲੋਕਾਂ ਨੂੰ ਕੀ ਜਵਾਬ ਦੇਊਂ ਜਿਨ੍ਹਾਂ ਤੋਂ ਫੜ ਫੜ ਕੇ ਲਾਏ ਸੀ?
ਨਾ ਫਿਰ ਪਹਿਲਾਂ ਤੇਰੀਆਂ ਫੁੱਟੀਆਂ ਸੀ, ਚੱਕ ਕੇ ਮੂੰਹ ਲਾਤੇ ਇੰਨੇ ਪੈਸੇ।
ਉਹ ਭਾਈ ਟਿਕ ਜਾ ਤੂੰ, ਕੋਈ ਨਾ।
ਹਾਂ, ਟਿਕ ਜਾ।
ਹਾਂ, ਕਿਵੇਂ ਬੂਕਦਾ ਹੁਣ।
ਹੋਰ ਵੀ ਫਸਾਤੇ ਆਪਾਂ। ਮੈਂ ਤਾਂ ਕਿਤੇ ਆਪਣੇ ਹੀ ਲਾਇਆ ਹੋਇਆ ਦਸ ਲੱਖ ਰੁਪਿਆ, ਮੈਨੂੰ ਨਹੀਂ ਸੀ ਪਤਾ।
ਉਹ ਮੈਂ ਕਿਹੜਾ ਇਕੱਲੇ ਨੇ ਲਾਏ ਸੀ, ਅਸੀਂ ਦੋਨਾਂ ਨੇ ਰਹਿ ਕਰਕੇ ਹੀ ਲਾਏ ਸੀ।
ਹਾਂ, ਚੰਗੀ ਰਾਏ ਕੀਤੀ ਹੈ ਦੋਨਾਂ ਨੇ, ਪੱਟ ਕੇ ਧਰਤਾ।
ਉਹ ਘਾਟੇ ਨੂੰ ਕੋਈ ਕਰਦਾ ਹੁੰਦਾ?
ਹਾਂ
ਪੱਟ ਕੇ ਕਰ ਧਰਤਾ।
ਹੁਣ ਮੈਂ ਓਏ ਹੁਣ ਮੈਂ ਕਿਵੇਂ ਤਾਨੇ ਮਿਹਣੇ ਸੁਣੂ ਇਹਨਾਂ ਨੇ ਓਏ? ਐਦੂ ਪਹਿਲਾਂ ਇਹ ਮੈਨੂੰ ਇੰਨੇ ਤਾਨੇ ਮਿਹਣੇ ਮਾਰਨ, ਮੈਂ ਤਾਂ ਕੁਝ ਖਾ ਕੇ ਮਰ ਜਾਵਾਂ ਓਏ।
ਹਾਂ,
ਹਾਏ
ਯਾਰ,
ਘਰੇ ਸੱਟ ਜਾਣਗੇ ਪੈਸੇ ਮਰਨ ਨਾਲ ਤਾਂ।
ਹਾਏ।
ਕਿਉਂ ਕਾਮਲੀ ਕਾਮਲੀਆਂ ਗੱਲਾਂ ਕਿਉਂ ਕਰੀ ਜਾਂਦਾ ਬਾਪੂ ਯਾਰ?
ਚੱਲ ਤੂੰ ਬੈਠ ਉਧਰ।
ਚਾਚਾ ਲੈ ਕੇ ਜਾ ਬੜਾ ਬਾਪੂ ਨੂੰ।
ਪਤਾ ਕੀ ਹੈ, ਇਹਨੇ ਆਪਣੇ ਤਾਂ ਦੱਸ ਗਿਆ ਹੀ ਗਿਆ, ਉਹ ਹੋਰ ਵੀ ਫਸਾਤੇ ਮੈਨੂੰ ਤਾਂ ਲੱਗਦਾ ਵਿੱਚ ਤਾਂ ਵਾਲਾ ਕਰਦਾ, ਆਪਣੇ ਦਸ ਦਾ ਕਾਹਨੂੰ ਕਰਦਾ ਇਹ।
ਵੇ ਹੁਣ ਲੋਕਾਂ ਨੂੰ ਕਿ- ਬੂਵੇ ਆ ਗੁੱਡਾ ਲਾ ਲਿਆ ਵੇ, ਭੱਜ ਲਾ ਵੇ। ਵੇ ਆਪਾਂ ਤਾਂ ਜਮਾ ਪੱਟੇ ਜਾਵਾਂਗੇ ਵੇ, ਖਲਾ ਗੇਟ।
ਦੇ ਓਏ
ਚਾਚਾ ਚਾਚਾ ਅੰਦਰੋਂ ਲਾ ਰੱਖਿਆ ਗੇਟ ਤਾਂ।
ਉਹ ਤੇਰਾ ਉਹ ਬਾਈ,
ਬਾਪੂ,
ਵੇ ਗੇਟ ਖੋਲ ਦੇ।
ਉਹ ਬਾਈ ਬਾਹਰ ਖੋਲ।
ਬਾਪੂ ਗੱਲ ਤਾਂ ਸੁਣ ਬਾਪੂ।
ਵੇ ਤਾਰੀ, ਮੈਂ ਤਾਂ ਕਹਿੰਦੀ ਗੇਟ ਭੰਨ ਦੇ।